ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਰਸੋਈ ਵਾਸਤੇ ਲੈ ਲਿਆ ਸਮਾਨ ਸਾਰਾ ਕੁਛ ਹੀ ਇਹਨਾਂ ਜਿੰਦਲ ਵਾਲਿਆਂ ਤੋਂ, ਜਿਹੜਾ ਸਟੋਰ ਹੈ ਦੁਰਗਾ ਸਟੋਰ। ਬੰਦੇ ਵਧੀਆ ਨੇ।
ਕੁਲਦੀਪ, ਕਿਹੜੀ ਸਾਈਡ ਤੇ ਆਵਾਂ ਮੈਂ?
ਤੈਨੂੰ ਸਾਈਡ ਮੈਂ ਦੱਸਣਾ ਵਾ, ਜਿਹੜੀ ਛੋਟੀ ਚਰਾਲ ਵਾਲਾ ਗੇਟ ਨਹੀਂ ਉੱਪਰਾਂ ਨੂੰ ਮੁੜਦਾ ਹਨਾ, ਫੌਜਾ ਸਿੰਘ ਲਿਖਿਆ, ਉਧਰ ਨਹੀਂ ਮੁੜਨਾ, ਆਪਾਂ ਜਾਣਾ ਸਿੱਧਾ ਹੀ।
ਹਾਂ। ਹਾਂ, ਸਿੱਧਾ ਛੋਟਾ ਜਿਹਾ ਪਿੰਡ ਆ ਜਾਣਾ।
ਛੋਟਾ ਜਿਹਾ ਪਿੰਡ ਨਹੀਂ ਹੈਗਾ ਅੱਗੇ? ਹਾਂ, ਅੱਗੇ ਮਾਤਾ ਰਾਣੀ ਦਾ ਪਤਾ ਹੀ, ਜਿਹੜੀ ਖਾਨਪੁਰ ਨੂੰ ਵੀ ਸੜਕ ਲੰਘ ਜਾਂਦੀ ਫਿਰ ਅੱਗੇ ਜਾਏਗਾ ਨਾ, ਉਹ ਟੱਪੇਗਾ ਜਦੋਂ ਫੌਜਾ ਸਿੰਘ ਵਾਲਾ ਗੇਟ, ਠੀਕ ਹੈ, ਉੱਚੀ ਨੂੰ ਜਾਂਦੀ ਸੜਕ ਜਿਹੜੀ, ਉਧਰ ਜਾਏਗਾ ਅੱਗੇ ਹਵੇਲੀ ਜੀ ਹੈ ਥੋੜੀ ਦੂਰ, ਮਾਤਾ ਰਾਣੀ ਆਏਗੀ ਨਾਲ ਵੀ ਉੱਥੇ ਮੀਲ ਪੱਥਰ ਲੱਗਾ ਏ ਸੜਕ ਦਾ, ਰਖੜੇ ਵਾਲਾ।
ਆਹੋ। ਹੂੰ। ਹਾਂ। ਅੱਛਾ। ਅੱਛਾ, ਠੀਕ ਹੈ। ਰਖੜੇ ਵਾਲਾ।
ਹਾਂ, ਰਖੜਾ ਲਿਖਿਆ ਹੋਣਾ ਮੈਨੂੰ ਲੱਗਦਾ।
ਅੱਛਾ,
ਤੇ ਉਹ ਉੱਥੇ ਸੜਕ ਨਾਲ ਹੀ ਆਪਣਾ ਡੇਰਾ ਹੈ, ਕੁਲਦੀਪ ਡਾਕਟਰ ਦਾ ਡੇਰਾ ਪੁੱਛ ਲਈ।
ਉਹਦਾ ਪਤਾ ਇੰਨਾ ਕੁ ਤਾਂ ਬਸ ਡੇਰਾ ਮੈਂ ਦੂਰੋਂ ਹੀ ਦੇਖਿਆ ਹੋਇਆ, ਘਰ ਨਹੀਂ ਮੈਂ ਕਦੇ ਗਿਆ।
ਹਾਂ, ਸਾਹਮਣੇ ਹੀ ਹੈ ਇੱਥੇ ਬਸ। ਹਾਂ ਬਸ, ਤੇ ਇੱਥੇ ਪਹੁੰਚ ਤੇ ਸਾਨੂੰ ਟਾਈਮ ਲੱਗ ਜਾਏਗਾ ਥੋੜਾ ਜਿਹਾ, ਮੈਂ ਫੋਨ ਕਰ ਦਿਆਂ ਉੱਥੇ।
ਅੱਛਾ, ਕੋਈ ਗੱਲ ਨੀ।
ਤੇ ਆਪਣਾ ਮਿਸਤਰੀ ਪੈਸੇ ਦਿੱਤੇ ਨਹੀਂ, ਸਾਡੀਆਂ ਕੰਧਾਂ ਢਾਣ ਲੱਗ ਗਿਆ। ਕਹਿੰਦਾ ਜੇ ਪੈਸੇ ਨਹੀਂ ਦਿੰਦੇ ਮੈਂ ਕੰਧਾਂ ਢਾਹ ਦੇਣੀਆਂ ਨੇ। ਦੱਸ ਕੀ ਕੀਤਾ ਜਾਏ? ਮੈਂ 4 ਦਿਨ ਖਲੋ ਜਾ, ਚੱਲ ਦੇ ਦਿੰਦੇ ਆ ਪੈਸੇ।
ਪਿੰਡ 'ਚ ਭੱਜੇ ਥੋੜੀ ਜਾਂਦੇ
ਭੱਜੇ ਥੋੜ੍ਹੇ ਜਾਏ, ਕਹਿੰਦਾ ਮੈਂ ਤਾਂ ਢਾਹ ਕੇ ਜਾਊਂ ਜਿਹੜੀ ਪਾਈ ਆ ਰਸੋਈ। ਦੱਸ ਕੀ ਆਖੇ, ਕੀ ਕਰੇ, ਕਿਹੜੇ ਥਾਣੇ ਜਾਈਏ ਇਹਦੇ ਪਰਚਾ ਲਿਖਾਉਣ?
ਕਰਾਉਣਾ ਪਊ
ਕਿਹੜਾ ਥਾਣਾ ਪੈਂਦਾ ਆਪਾਂ ਨੂੰ? ਗਾਜੇਵਾਸ। ਤੁਹਾਨੂੰ ਕਿਹੜਾ ਪੈਂਦਾ?
ਸਾਨੂੰ।
ਹਾਂ,
ਸਾਨੂੰ ਤਾਂ ਵੀਰੇ ਸਮਾਣਾ ਪੈਂਦਾ, ਅਸੀਂ ਐਡੀ ਦੂਰ ਕੀ ਕਰਨ ਜਾਵਾਂਗੇ?
ਸਮਾਣੇ ਜਾਈਏ ਫਿਰ, ਕਿੱਥੇ ਰਪਟ ਲਿਖਾਈਏ?
ਉਹ ਤੁਹਾਡੀ ਮਰਜ਼ੀ। ਸੱਬਲ ਨਹੀਂ ਚੱਕ ਕੇ ਸੱਬਲ ਆ ਵੀ ਆ।
ਆ ਵੀ ਹੁਣ ਸੱਬਲ ਨਾਲ ਵੀ ਢਾਏਗਾ, ਰਹਿਣ ਦੇ ਹਥੌੜੀ ਨਾਲ ਤੇਰਾ ਆਸ ਆ ਜੇ।
ਹੋਰ ਭਰਾਵਾ ਕਰਦੇ ਆ ਕੰਮ ਹੋਰ।
ਟੂਟੀਆਂ ਵਾਲਾ ਮਿਸਤਰੀ ਆ ਚੁੱਕਿਆ ਤੇ ਹੁਣ ਕੱਟ ਵੱਢ ਕਰੇਗਾ। ਸਾਨੂੰ ਬਣਾਉਣ ਤੇ ਲੱਗ ਗਏ 15-20 ਦਿਨ, ਕੱਟ ਕੇ ਉਹ ਜਾਣਾ। ਆਹ ਕੱਟ ਤਿਆਰ ਇਹਦਾ,
ਆਹ ਪੈ ਗਿਆ ਸਭ ਦਾ ਬਾਪ।
ਉਹਦੇ ਹੈਂ ਕੰਧਾਂ ਵੱਢ ਦੇਣੀਆਂ ਸਾਰੀਆਂ। ਅੱਗੇ ਮਿਸਤਰੀ ਢਾਹ ਦੇਣ ਲੱਗਾ ਸੀ ਸਾਡੀ ਰਸੋਈ, ਮਸਾਂ ਆਖਿਆ ਵੀ ਢਾਈ ਨਾ, ਪੈਸੇ ਦੇ ਦਿਆਂਗੇ ਤੈਨੂੰ।
ਠੀਕ ਹੈ ਵੀਰੇ, ਕੱਲ੍ਹ ਤੋਂ ਦੇ ਦਿਓ।
ਹਾਂ, ਤੇ ਤੂੰ ਵੇਖ ਲੈ ਹੁਣ, ਫਿਰ ਉਹਦੇ ਨਾਲ ਉਧਾਰ ਕੀਤਾ ਸੀ।
ਹੈਂ, ਤੂੰ ਦੱਸ ਕੀ ਕੀ ਮੰਗਿਆ, ਤੈਨੂੰ ਕੀ ਚਾਹੀਦਾ?
ਉਹ ਰਸੋਈ ਢਾਹ ਦੇਣ ਲੱਗਾ ਸੀ, ਕਹਿੰਦਾ ਜੇ ਪੈਸੇ ਨਹੀਂ ਦਿੰਦੇ ਮੈਂ ਰਸੋਈ ਢਾਹ ਦਿੰਦਾ। ਹੋਰ ਮਸਾਂ ਰੁਕਿਆ।
ਮੈਂ ਮਸਾਂ ਕੰਟਰੋਲ ਕਰਿਆ ਗੁੱਸਾ। ਸ਼ੁਕਰ ਕਰ ਨਿਕਲ ਗਿਆ ਪਲੇਟਾਂ ਨੇ ਥੋੜੇ ਬਹੁਤ ਚੱਲਦੇ।
ਹੋਰ ਆ ਜਾ ਬਈ।
ਚੱਲ ਬਾਬੂ। ਹਾਂ ਠੀਕ ਆ। ਹਾਂ ਇੱਥੇ ਆ। ਠੀਕ ਆ।
ਤੇ ਭਾਂਡਿਆਂ ਵਾਲਾ।
ਨਾ ਸਲੈਬ ਹੋ ਗਈ ਹੁਣ ਉਹ ਥੱਲੇ ਇਹ ਪਾਸਾ ਡਾਊਨ ਆ ਨਾ ਉਹਦੇ ਨਾਲੋਂ,
ਚਲੋ।
ਠੀਕ।
ਜਿਵੇਂ ਫਸ ਪਿਆ ਇਹੀ ਰੱਖੂੰਗਾ ਫਰਸ਼ ਨਾ ਵੀ ਹੈ।
ਫਰਸ਼ ਹੋਰ ਰੱਖਿਆ ਉਹ। ਹੋਰ ਰੱਖਿਆ।
ਫਰਸ਼ ਇਹਦੇ ਬਰਾਬਰ ਪਾਵਾਂਗੇ ਨਾ ਆਪਾਂ, ਹਜੇ ਤਾਂ ਨਹੀਂ ਪਾਉਂਦੇ, ਇਹਦੇ ਬਰਾਬਰ ਹੀ ਪਾਵਾਂਗੇ ਠਹਿਰ ਕੇ।
ਤੁਸੀਂ ਤਾਂ ਬਰਾਬਰ ਆ ਜਾਓ ਉੱਪਰ ਬਸ ਜਾ ਕੇ।
ਹੈ।
ਆਹ ਚੌਂਕੜੀ ਦੇ ਬਰਾਬਰ ਹੀ ਪਾਵਾਂਗੇ ਜਦੋਂ ਪਾਇਆ, ਹਜੇ ਤਾਂ ਐਂ ਚੱਲਣ ਦਿਆਂਗੇ ਨਹੀਂ ਹੈ ਮਿਸਤਰੀ।
25 ਸੈਣੀ ਕਿੱਥੇ ਗਈ?
ਉਹ ਗਈ।
ਇਹ ਵੀ ਮਿਣ ਕੇ ਦੇ ਜੀ ਕਿੰਨਾ ਢਾਣਾ ਹੈ।
ਨਾ ਪੜੋ ਅਬ ਆ ਚੱਕੀ ਆ
ਆ ਪੰਜਾਬੀ ਆਹ ਲੱਗੇ ਮੱਥੇ 'ਚ।
ਆਹ ਬੋਲ
ਇਹ ਲਾ ਦੇ ਕਿੱਲਾ ਜਿਹਾ।
ਲੈ ਵੱਡੇ ਭਾਈ ਕਰੀ ਜਾਈ ਹੋ ਰਹੀ ਇਹ ਠੀਕ ਆ। ਇਹ ਇਹਦੇ ਥੱਲੇ ਆਊਗੀ ਹਨਾ, ਇੱਕ ਉੱਪਰ ਆਊਗੀ ਜੀ 31 ਥੱਲੇ ਆਊਗੀ ਉੱਪਰ।
ਇਹ ਨਿਕਲ ਜੂ ਇਹ।
ਆਹੋ, ਫਿਰ ਥੱਲੇ ਵੀ ਆਊ ਹਨਾ।
ਹੇਠਲੇ ਹੇਠਲੇ ਪਾਸੇ ਆਊ।
ਹਾਂ, ਇੰਨੀ ਕਾ 1.5 ਇੰਚ ਦੀ
ਹੇਠਲੇ ਪਾਸੇ ਨਿਸ਼ਾਨੀ ਲਾ ਲਾ, ਉਹਨੂੰ ਫੱਟੀ ਲਾ ਕੇ ਸਿੱਧਾ ਹੋ ਜੂ। ਹੇਠਲੇ ਪਾਸੇ ਲਾਓ।
ਪੱਟੀ ਯਾਰ ਹੁਣ ਸੈਮ ਹੋਣੀ ਨਹੀਂ ਫਿਰ।
ਫਿਰ ਇਸ ਤਰ੍ਹਾਂ ਦਾ ਕੰਮ ਚੱਲਣਾ ਨਹੀਂ ਹੈਗਾ ਹੈਂ।
ਆਪਾਂ ਕੋਈ ਕਰ ਲਾਉਣੇ ਲਾ ਜਾ ਤੇ ਇੱਕ ਇੱਥੇ ਲਾ ਦੇ।
ਕੋਈ ਬਾਲਾ ਪਿਆ ਹੋਊ।
ਕੋਈ ਗੱਲ ਨਹੀਂ, ਲਾਉਣੇ ਆਹੋ ਪੱਟਾ ਪੁੱਟਾ ਲਾ ਦੇ ਚੱਕ ਕੇ ਕਰੀ ਜਾਈ ਉਂਗਲੀ ਜਦੋਂ ਮੁੰਡਾ ਲੈ ਗੱਲ ਕਰੀ ਠੀਕ ਆ। ਲੈ ਇਹ ਹੋ ਗਿਆ।
ਹੈਂ,
ਇਹ ਚੱਲ ਪਿਆ, ਠੰਡਾ ਹੋ ਗਿਆ।
ਚੱਲ
ਇਹ 13 ਮਹੀਨੇ ਦੋ ਬਦਗੁਣੀਆਂ
ਵੇਖ ਕੇ
ਸਾਰੀਆਂ ਕੰਧਾਂ ਨੇ
ਪਿੱਛੇ ਪੈਰ ਤੋਂ ਵੇਖ ਕੇ।
ਇੱਕ ਨੂੰ ਤਾਂ ਪਹਿਲੇ ਬਣਾਉਂਦੇ ਬਸ ਚੈਨਲ ਬਣਾਇਆ।
ਟੈਂਕੀ ਦਾ ਆਪਰੇਸ਼ਨ ਹੋ ਰਿਹਾ,
ਨਾ।
ਆਪਰੇਸ਼ਨ ਹੀ ਹੋ ਰਿਹਾ। ਵੇਖ ਕੇ ਪੈਰ ਨਾ ਰੱਖ ਲਈ ਇੱਥੇ,
ਯਾਰ।
ਗਰਮ ਹੈ, ਪਰਾਂ ਹੋ ਜਾ। ਕਰਦੀ ਠੰਡੀ ਇਹ ਵੀ।
ਨਹੀਂ ਤੋਂ ਬੋਲ।
ਲਓ ਜੀ, ਧੋ ਕੇ ਫਿਰ ਤੇ ਚੜ।
ਤੇ ਢੱਕਣ ਦੇ ਵਿੱਚ ਹੀ ਸੀ, ਆ ਵੇਖੋ।
ਹੈ ਜੀ।
ਢੱਕਣ ਦੇ ਵਿੱਚ ਹੀ ਰਹਿ ਗਿਆ।
ਢੱਕਣ ਨਹੀਂ ਬਸ ਲਾਂਦਾ ਰਪਟ।
ਆਈ ਆਈ ਸੀ ਵਿੱਚ।
ਕਦੋਂ ਰਪਟ ਇਹਦੇ ਉਹਦਾ ਹੀ ਕੱਟਿਆ ਜਿਹੜਾ ਰਪਟ ਹੈ ਹੀ ਨਹੀਂ
ਰਬੜ ਇਹਦੇ ਵਿੱਚ ਹੈ ਨਹੀਂ ਜੀ।
ਅੱਛਾ।
ਸੀ।
ਆ ਜਿਹੜੀ ਲੀਕ ਹੈ ਨਾ, ਤਾਂ ਹੀ ਲੀਕ ਹੈ, ਉਦੋਂ ਦੀ ਲੀਕ ਹੈ ਜਿੱਦਣ ਤੁਸੀਂ ਰੱਖੀ ਹੋਈ ਹੈ।
ਹਾਂ ਹਾਂ ਲਓ ਜੀ, ਪੈਪ ਟੈਂਕੀ 'ਚ ਪੈਪ ਫਿੱਟ ਹੋ ਰਹੇ ਨੇ।
ਅੱਛਾ।
ਇਹ ਰਸੋਈ ਦਾ ਕਨੈਕਸ਼ਨ ਦੇ ਰਹੇ ਆ ਇੱਧਰ। ਪਹਿਲਾਂ ਪੌਣਾ ਇੰਚ ਦਾ ਪੈਪ ਸੀ,
ਪਹਿਲਾਂ ਪਾਉਣਾ ਸੀ, ਹੁਣ ਸਵਾ ਪਾਇਆ ਜੀ।
ਹੁਣ ਸਵਾ ਪਾਇਆ। ਪਾਣੀ ਬਾਥਰੂਮ 'ਚ ਘੱਟ ਆਉਂਦਾ ਸੀ। ਕਹਿੰਦੇ ਵੀ ਪੈਪ ਹੈਗਾ ਪਤਲਾ, ਮੋਟਾ ਪਾਉਂਦੇ ਆ ਹੁਣ ਇਹਦਾ ਪਾਣੀ ਵੱਧ ਆਉਣ ਨਾਲੇ ਤੇ ਨਾਲੇ ਰਸੋਈ ਨੂੰ ਇੱਥੇ ਹੀ ਲਿੰਕ ਦੇ ਦਿਆਂਗੇ।
ਇਹ ਟੁੱਟ ਗਿਆ ਜੀ ਤੁਹਾਡਾ ਤਾਕਤ।
ਟੁੱਟ ਗਿਆ ਇਹ, ਫੇਰ ਹੁਣ ਇਹ ਕਿਹਦੇ ਪੇਟੇ ਪਊ? ਮਿਸਤਰੀ ਦੇ ਪੇਟੇ ਪਏਗਾ,
ਦੁਕਾਨ ਵਾਲੇ ਪਾ ਦੀ
ਦੁਕਾਨ ਵਾਲੇ ਉਹਨੇ ਕਹਿਣਾ ਮੈਂ ਤਾਂ ਤੋੜਿਆ ਨਹੀਂ।
ਤੇ ਮਾੜਾ ਦਿੱਤਾ ਕੋਈ।
ਅੱਛਾ, ਇਹ ਵੀ ਗੱਲ ਠੀਕ ਹੈ। ਅੱਛਾ ਜੀ,
ਇਹ ਤਾਂ ਹੀ ਥੋੜਾ ਮੋਟਾ ਸਮਾਨ ਵੱਧ ਮੰਗਾ ਲਈਦਾ।
ਵਧੀਆ, ਐਵੇਂ ਫਿਰ ਟਾਈਮ 'ਤੇ ਔਖਾ ਹੋ ਜਾਂਦਾ, ਇੱਥੋਂ ਚੀਜ਼ ਮਿਲਦੀ ਵੀ ਨਾ ਛੇਤੀ।
ਜਿਹੜਾ ਜੋਗਿੰਦਰ ਦਾ ਮੁੰਡਾ ਨਾ, ਵਧੀਆ ਕੁਆਲਿਟੀ ਦਾ
ਹਾਂ, ਵਧੀਆ ਦਿੰਦਾ ਸੀ ਨਾ। ਮੈਂ ਪਹਿਲੇ ਦਿਨ ਤੋਂ ਹੀ, ਜੋ ਜੋਗਿੰਦਰ ਵੀ ਸੀ ਉਦੋਂ ਵੀ ਸਮਾਨ ਉੱਥੋਂ ਹੀ ਲਈ।
ਇਹ ਦੂ ਫਰਕ ਆ।
ਹਾਂ, ਤੈਨੂੰ ਦੱਸਿਆ ਇਹ 40 ਰੁਪਏ ਦੀ ਟੂਟੀ ਦਿੰਦਾ, ਉਹ 150 ਦੀ ਪਲਾਸਟਿਕ ਦੀ।
ਕੁਆਲਿਟੀ ਕੁਆਲਿਟੀ ਦੇਖੀ ਦੇਖੋ ਕਿੰਨੀ ਤਕੜੀ ਹੈ।
ਫਰਕ ਤਾਂ ਹੈਗਾ ਚੀਜ਼ ਦਾ ਹੈ। ਊਂ ਲੱਗਦਾ ਵੀ ਰੇਟ ਵੱਧ ਵੱਧ, ਫਿਰ ਚੀਜ਼ ਵੀ ਵਧੀਆ ਨਾ।
ਕੁਆਲਿਟੀ ਹੈ ਜੀ, ਮਾੜਾ ਦਿੰਦਾ ਨਹੀਂ ਹੈਗਾ।
ਉਹ ਤਾਂ ਫਿਰ ਨਾਲੇ ਬਹੁਤ ਕੁਛ ਕਰਦੇ ਨੇ। ਲਓ ਜੀ, ਟੂਟੀ ਵੀ ਸਹੀ, ਟੈਂਕੀ ਵੀ ਕਰ ਲਈ ਸਾਫ਼। ਮਾੜੀ ਮੋਟੀ ਜਿਹੜੀ ਗਰਦ ਜੀ ਬਾਹਲੀ ਸੀ। ਇਹ ਜੰਗਾਲ ਜਿਹਾ ਤਾਂ ਨਹੀਂ ਲੈਂਦਾ ਹਨਾ?
ਰਹੇਗਾ ਸਰਫ ਨਾਲ, ਸਰਫ ਨਾਲ
ਕਾਹਦੇ ਨਾਲ? ਹਾਰਪਿਕ ਨਾਲ ਹਨਾ। ਇਹ ਹੁਣ ਆਪਾਂ ਫਿਰ ਲਾ ਲਈਏ ਤੇ
ਹੈ।
ਮੈਂ ਹੁਣ ਤੇ ਫਿਰ ਹੀ ਕਰਾਂਗੇ ਕਦੇ।
ਮੈਂ ਦੱਸਿਆ ਸੀਗਾ ਵੀ ਅਸੀਂ 500,
ਮੈਂ ਵੀ ਕਰਨਾ ਹੁੰਦਾ ਸਰਫ ਸੁਰਫ ਪਾ ਕੇ, ਫਿਰ ਘੰਟਾ ਡੇਢ ਲੱਗਦਾ ਨਾ।
ਹਾਂ, 2 ਘੰਟੇ ਲੱਗ ਜਾਂਦੇ ਆ ਜੇ ਵਧੀਆ ਤਰੀਕੇ ਨਾਲ ਕੰਮ ਕਰਿਆ ਜਾਵੇ।
ਹਾਂ, ਹੁਣ ਫਿਰ ਆਪਣੇ ਕੋਲ ਟਾਈਮ ਘੱਟ ਸੀ।
ਤਾਂ ਹੀ ਮੈਂ ਤੈਨੂੰ ਕਿਹਾ ਸੀ ਵੀ ਵਧੀਆ ਰਿਹਾ, ਤੂੰ ਆਪੇ ਕਰ ਗਿਆ।
ਚਲੋ ਮਿੱਟੀ ਮੁੱਟੀ ਸਾਫ਼ ਹੋ ਗਈ, ਇੰਨੇ ਕੁ ਦਾ ਚੱਲ ਜਾਂਦਾ ਹਨਾ। ਇਹ ਸਾਡਾ ਪਾਣੀ ਸਿੱਧਾ ਮੋਟਰ ਤੋਂ ਟੈਂਕੀ 'ਚ, ਉਹ ਉੱਥੋਂ ਸਾਕਟ ਲਾਇਆ ਹੋਇਆ ਮੋਟਰ 'ਤੇ, ਉਹ ਅੱਧਾ ਵਾਲ ਬੰਦ ਕਰ ਦਈਦਾ
ਮਿਸਤਰੀ ਇੱਕ ਥੱਲੇ ਇਹੋ ਜਿਹਾ ਪੈਰ ਪਿਆ ਤੁਰਤਾ ਯਾਰ ਅੱਡਾ ਜੀ
ਅਤੇ ਪਾਣੀ ਉੱਪਰ ਆ ਜਾਂਦਾ।
ਅੰਦਰ ਦੇਖੀ।
ਬਾਬਾ ਇੱਥੇ ਆ।
ਸਵੇਰ ਦਾ ਲੱਗਾ ਮਿਸਤਰੀ, ਮੈਨੂੰ ਤੇ ਅਸੀਂ ਕੰਮ ਥੋੜ੍ਹਾ, ਮਿਸਤਰੀ ਨੇ ਪੈਸੇ ਜ਼ਿਆਦਾ ਮੰਗ ਲਏ ਨੇ। ਤੇ ਬਰੀਕੀ ਜਿਹਾ ਕੰਮ ਹੈ ਹਨਾ।
ਨਹੀਂ, ਇੱਕ ਹੋਰ ਹੋਏਗਾ ਕਿ ਫਿਰ ਰਹਿਣ ਦੇ ਫਿਰ, ਇਹ ਨਹੀਂ ਫਿਰ ਹੈਗਾ।
ਇੱਕ ਲਾਰ ਗਿਆ, ਬਿਜਲੀ ਫਿਟਿੰਗ ਕਰ ਰਿਹਾ ਬੰਦਾ ਅੰਦਰ। ਬਿਜਲੀ ਦੀ ਸਪਲਾਈ ਤੇ ਪਾਣੀ ਦੀ ਸਪਲਾਈ ਅੱਜ ਕਰ ਰਹੇ ਆ ਤੇ ਕੱਲ੍ਹ ਨੂੰ ਫਿਰ ਲਪਾਈ ਹੋ ਜਾਏਗੀ। 2-3 ਦਿਨ ਲਪਾਈ ਤੇ ਲੱਗ ਜਾਣੇ ਨੇ।
ਅੱਜ ਸਪਲਾਈ, ਕੱਲ੍ਹ ਨੂੰ ਲਪਾਈ।
ਅੱਜ ਸਪਲਾਈ, ਕੱਲ੍ਹ ਨੂੰ ਲਪਾਈ। ਪਾਣੀ ਦੀ ਸਪਲਾਈ, ਲਾਈਟ ਦੀ ਸਪਲਾਈ। ਇੱਧਰ ਝਰੀਆਂ ਮਾਰ ਦਿੱਤੀਆਂ ਨੇ ਮਿਸਤਰੀ ਨੇ, ਪੈਪ ਕਰਦੇ ਨੇ ਫਿੱਟ ਤੇ ਬਿਜਲੀ ਵਾਲਾ ਵੀ ਆਪਣਾ ਕੰਮ ਕਰ ਰਿਹਾ ਤੇ ਪਾਣੀ ਵਾਲਾ ਵੀ। ਤੇਰੀ ਚਾਹ ਪੀ ਲੈ ਫਿਰ,
ਮੈਂ ਕੰਮ ਕਰਦਾ ਸੀ ਹਾਲੇ, ਮੈਂ ਜਾਣਾ ਹੁਣ ਮਾੜਾ ਜਿਹਾ।
ਠੰਡੀ ਹੋ ਲਵੇ ਹਨਾ। ਇਹ ਤਾਂ ਪਾ ਹੀ ਗਿਆ ਇਹਦਾ।
ਨਾ ਕੋਈ ਨਾ, ਮੈਂ ਹੁਣ ਜਾ ਕਰਾਂ ਮਾੜਾ ਜਿਹੜਾ ਮਾਰ ਨਾ ਫਿਰ। ਪਰ ਆਹ ਫੋਨ ਅੱਜ ਕਰਨਾ ਸੀ।
ਇਹ ਹਵਾ ਕੱਢਣ ਵਾਲਾ ਹੈ। ਹੈਂ
ਮੈਂ ਜੀਜੇ ਨੇ ਫੋਨ ਅੱਜ ਕਰਨਾ ਸੀ ਫਿਰ। ਚੱਲ ਠੀਕ ਆ, ਮੈਂ ਜਾ ਕੇ ਆਉਣਾ ਮਾੜਾ ਜਿਹਾ, ਫਿਰ ਮੈਂ ਉੱਥੇ ਜਾ ਕੇ ਆਉਣਾ ਦੁਕਾਨ।
ਕਸਤੀ। ਇਹ ਜਿਹੜਾ ਪੈਪ ਇਹ ਕਾਹਤੋਂ ਪਾਉਂਦੇ ਨੇ ਮਿਸਤਰੀ? ਆਹ
ਇਹ ਸਵਾ ਆਈ
ਜਿਹੜਾ ਤੂੰ ਪਾਇਆ ਹਵਾ ਵਾਲਾ ਹੈ। ਹਵਾ ਤਾਂ ਵਾਧੂ ਇਹਦੇ ਚੋਂ ਵੀ ਨਿਕਲੀ ਜਾਂਦੀ।
ਉੱਪਰ ਉਹ ਫਸਦਾ ਹੈਗਾ ਨਹੀਂ, ਉਹ ਸਾਈਡ ਤੇ ਹਨ, ਨਿਕਲ ਗਿਆ ਹਨਾ।
ਕਿਵੇਂ ਉੱਪਰ ਨੂੰ ਤਾਂ ਨੂੰ ਹੋ ਜਾਏਗਾ ਤਾਂ।
ਹਾਂ, ਉਹ ਠੀਕ ਆ, ਓਕੇ। ਆਹ ਥੋੜੀ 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 ਬਣਾ ਲਓ, ਇਹ ਮਿਸਤਰੀ ਇੰਨੀ ਘੱਟ ਦਿੰਦਾ, ਤਿੰਨੇ ਕਈ ਵਾਰੀ।
ਮੈਂ ਉਹਨੂੰ ਆਖਿਆ ਸੀ ਫਿਰ ਗਲਾਸ ਭਰਤਾ, ਮੇਰੇ ਜ਼ਿਆਦੇ ਹੋ ਗਈ।
ਹੋਰ ਥੋੜੀ ਬਣਾ ਲਓ ਹਨਾ।
ਮਿਸਤਰੀਆਂ ਦਾ ਪਾਣੀ ਵਧੇਗਾ ਟੂਟੀ 'ਚ, ਇਹ ਤਾਂ ਘਟ ਗਿਆ।
ਥੱਲੜੀ ਚ ਵੀ ਘਟ ਗਏ।
ਕਹਿੰਦਾ ਪੈਪ ਭਰਨਗੇ ਫਿਰ ਚੱਲੂ। ਚਲੋ ਦੇਖ ਲੈਂਦੇ ਹਾਂ। ਤਾਂ ਟੈਂਕੀ ਫਿਰ ਰਸੋਈ 'ਤੇ ਧਰ ਦਿਆਂਗੇ।
ਨਿਬੜਿਆ ਕੰਮ?
ਵੱਧ ਗਿਆ ਜੀ, ਵੱਧ ਗਿਆ।
ਅਜੇ ਟੈਂਕੀ ਵੀ ਅੱਧੀ ਆ।
ਅੱਧੀ ਤਾਂ ਨਹੀਂ,
ਨਹੀਂ, ਅੱਧੀ ਮੰਗੂ ਆ, ਇੰਨਾ ਕਿੰਨਾ ਪਾਣੀ ਪਏਗਾ ਜੀ?
ਥੋੜ੍ਹਾ ਪਿਆ ਫਰਕ। ਇਹਨਾਂ ਦਾ ਨਹੀਂ ਪਿਆ ਮਿਸਤਰੀ, ਥੱਲੇ ਵਾਲੀ ਤਾਂ ਪਹਿਲਾਂ ਹੀ ਸੈੱਟ ਸੀ।
ਤੇ ਇਹਦੀ ਤਾਂ ਇੱਥੋਂ ਹੀ ਟੀ ਲੱਗੀ ਹੈ ਤੇ ਆਹੀ ਖਿੱਚੀ ਜਾਂਦੀ ਅੱਧਾ ਪਾਣੀ ਜਿਹੜਾ।
ਇਹ ਭਰ ਗਿਆ।
ਥੋੜਾ ਬਹੁਤ ਹੀ
ਹੈ।
ਆ ਫੜੀ ਪੈਪ ਪੈ ਗਿਆ। ਹੂੰ।
ਉਹਦਾ ਵਧੀਆ ਹੋਰ ਜ਼ਿਆਦਾ ਪਰਲੇ ਦਾ ਰਸੋਈ ਵਾਲੇ ਦਾ।
ਅੱਛਾ,
ਉਧਰ ਵੀ ਚਲਾ ਦੂੰਗਾ।
ਸਾਰੀਆਂ ਕਾਨੂੰ ਚਲਾਣੀਆਂ ਨੇ।
ਆ ਅੰਦਰ ਤਾਂ ਜਦੋਂ
ਕੋਈ ਇੰਨਾ ਨਹੀਂ ਵਧਿਆ ਮਿਸਤਰੀ। ਹਾਂ।
ਹੁਣ ਇਹਦਾ ਪੌਣੇ ਇੰਚੀ ਪੈਪ ਆ ਸਾਰਾ ਹੀ।
ਹੂੰ।
ਇਹਦਾ ਪੌਣੇ ਇੰਚੀ ਪੈਪ ਉੱਥੇ ਖੁੱਲ ਜੀ ਦੇਖੀ।
ਵਧੀਆ, ਆਹੋ ਠੀਕ ਹੈ ਅੱਗੇ ਨਾਲੋਂ ਹਨਾ।
ਮੈਂ ਤਾਂ ਅੱਗੇ ਵੀ ਨੀ ਵੇਖਿਆ ਕਿੰਨਾ ਕੁ ਹੁੰਦਾ ਏ।
ਹਨਾ ਓਏ ਜੋਤ,
ਪਰ ਪਹਿਲਾਂ ਨਾਲੋਂ ਜ਼ਿਆਦਾ ਨੇ।
ਹਾਂ, ਅੱਗੇ ਨਾਲੋਂ ਤਾਂ ਠੀਕ ਹੈ। ਅੱਗੇ ਨਾਲੋਂ ਠੀਕ ਹੈ।
ਇਹ ਕੀ ਬੋਲਦਾ
ਬਾਹਰ।
ਜਾ ਰਹੇ ਆ। ਚਲੋ ਜੀ, ਇਹਦਾ ਕੰਮ ਗਿਆ ਨਿਬੜ ਤੇ ਹੁਣ ਜਦੋਂ ਪਲਸਤਰ ਹੋ ਗਿਆ ਫਿਰ ਆਏਗਾ। ਠੀਕ ਹੈ, ਓਕੇ ਬਾਏ।
ਠੀਕ ਹੈ ਬਾਈ।
ਲਓ ਜੀ, ਬਿਜਲੀ ਵਾਲਾ ਲੱਗ ਰਿਹਾ, ਲਾਈਟ ਸਪਲਾਈ ਵਾਲਾ, ਪਾਣੀ ਸਪਲਾਈ ਵਾਲਾ ਆਪਣਾ ਕਰ ਗਿਆ ਕੰਮ। ਅੱਛਾ, ਇੱਕ ਇੱਧਰ ਆ ਗਈ ਹੈ ਲਾਈਟ ਦਾ ਕਨੈਕਸ਼ਨ, ਇੱਕ ਆਹ ਆ ਗਿਆ ਲਾਈਟ ਦਾ ਕਨੈਕਸ਼ਨ, ਇੱਕ ਆਹ ਆ ਗਿਆ, ਤਿੰਨ ਕੀਤੇ ਨੇ ਹੈਂ।
ਹਾਂਜੀ।
ਇਹ ਲੁੱਬੀ ਥੱਲੇ ਨਾ ਆ ਗਿਆ ਉਹ ਜਿਹੜੇ ਆਂਦੇ ਉਹ ਕਿ ਨਹੀਂ, ਉਹ ਕੀ ਲੱਗਣੀ ਹੈ ਚਾਨਣੀ ਜੀ,
ਨਾ। ਕਾਹਦੇ?
ਚਿਮਣੀ।
ਚਿਮਣੀ ਚਿਮਣੀ ਚਿਮਣੀ
ਕੀ ਬੋਲੋ? ਹਾਂ ਜੀ, ਮੈਨੂੰ ਕਨੈਕਸ਼ਨ ਦੇ ਦਾਂਗੇ।
ਆ ਚਿਮਣੀ ਵਾਸਤੇ ਦਿੱਤਾ ਹੈ?
ਹਾਂ ਬਈ।
ਅੱਛਾ
ਲੈ ਲਓ, ਚੱਲ ਦੇਣਾ ਉਹ।
ਅੱਛਾ, ਲਾਈਟ ਨਾਲ ਚੱਲਦੀ ਹੈ ਵੀ ਚਿਮਣੀ।
ਕਿੱਥੇ? ਹਾਂ, ਚੰਗੀ ਲਾਈਟ ਨਾਲ ਚੱਲਦੀ।
ਲੈ ਚੁੱਕੋ ਫੜੀ
ਮਾਮੇ ਨੇ ਲਵਾਈ ਹੋਣੀ। ਗਲਾਸ।
ਤੇ ਬਾਹਰੋਂ ਪਾਣੀ ਮਾਰੇ ਤੇ ਧੋ,
ਪਾਣੀ ਤੇ ਨਹੀਂ ਪੀਣੀ? ਨਾ ਬਈ।
ਬਾਹਰ ਉਹ ਟੂਟੀ ਥੱਲੇ ਰੱਖ ਲੈ।